ਉਹਨਾਂ ਡਰਿੰਕ ਕੀਤੀ ਹੋਈ ਸੀ ਸਾਰੇ ਜਿੰਨੇ ਦੋਸਤ ਮਿੱਤਰ ਸੀ ਸਰਦੂਲ ਜੀ ਦੇ। ਸਰਦੂਲ ਜੀ ਦੇ ਨੇ ਤਾਂ ਕਦੇ ਹੱਥ ਵੀ ਨਹੀਂ ਲਾਇਆ, ਪਰ ਜਿਹੜੇ ਦੋਸਤ ਮਿੱਤਰ ਸੀ ਪੀਂਦੇ ਸੀਗੇ, ਉਹਨਾਂ ਨੇ ਪੀਤੀ ਹੋਈ ਸੀ ਤੇ ਉਹਨਾਂ ਤੋਂ ਕਿਸ ਤੋਂ ਗੱਡੀ ਨਹੀਂ ਚੱਲੀ, ਫਿਰ ਸਰਦੂਲ ਜੀ ਨੇ ਆਪ ਗੱਡੀ ਚਲਾਈ। ਸਭ ਤੋਂ ਵੱਡਾ ਜਿਹੜਾ ਦਾਨ ਆ ਦੁਨੀਆ ਦੇ ਵਿੱਚ, ਉਹ ਧੀ ਦਾ ਦਾਨ ਆ, ਕੰਨਿਆ ਦਾਨ ਸਭ ਤੋਂ ਵੱਡਾ ਉੱਤਮ ਦਾਨ ਆ। ਔਰ ਜਿਹਨੂੰ ਇਹ ਨਸੀਬ 'ਚ ਹੁੰਦਾ ਉਹ ਤਾਂ ਫਿਰ ਰਾਜਾ ਹੀ ਆ ਨਾ, ਦਾਨ ਤਾਂ ਰਾਜਾ ਹੀ ਕਰਦੇ ਹੁੰਦੇ ਨੇ। ਔਰ ਜਦੋਂ ਸਾਰੰਗ ਤੇ ਅਲਾਪ ਮੇਰੇ ਨਾਲ ਕਿਤੇ ਵੀ ਜਾਂਦੇ ਨੇ, ਚਾਹੇ ਸ਼ੋਜ਼ ਹੋਵੇ, ਪ੍ਰੋਗਰਾਮ ਕਿਤੇ ਜਾ ਰਹੇ ਜਾਂ ਕਿਸੇ ਫੰਕਸ਼ਨ ਤੇ ਜਾ ਰਹੇ ਆ, ਤੇ ਮੇਰੇ ਨਾਲ ਹੀ ਹੁੰਦੇ ਨੇ ਤੇ ਮੈਨੂੰ ਇੱਦਾਂ ਹੀ ਲੱਗਦਾ ਕਿ ਸੱਜੇ ਖੱਬੇ ਮੇਰੇ ਸਰਦੂਲ ਹੀ ਆ।
ਅੱਛਾ, ਹੁਣ ਇਹਨਾਂ ਦਾ ਵਿਆਹ ਵੇਖ ਕੇ ਤੁਸੀਂ ਜਵਾਕਾਂ ਨੂੰ ਨਹੀਂ ਕਹਿੰਦੇ ਵੀ ਤੁਸੀਂ ਵੀ ਕਰਾ ਲਓ, ਮੈਨੂੰ ਵੀ ਕੋਈ ਨੱਚ ਨੁੱਚ ਲੈਣ ਦਿਓ, ਕੋਈ ਮੈਂ ਮੈਂ ਵੀ ਕਿਤੋਂ ਪਾਣੀ ਵਾਰ ਕੇ ਪੀ ਲਾਂ?
ਹਾਂ, ਨਹੀਂ ਨਹੀਂ, ਬਿਲਕੁਲ। ਜਦੋਂ ਹਾਂ, ਨਹੀਂ, ਕਰਾਂਗੇ ਕਰਾਂਗੇ ਜਲ ਜਲਦੀ ਇਨਸ਼ਾਅੱਲਾ।
ਨਹੀਂ ਦੱਸ ਦਿਓ ਕੋਈ ਔਨ ਕੈਮਰਾ ਵੀਹ ਸੌ ਛੱਬੀ ਛੱਬੀ ਦੇ ਵਿੱਚ ਕੋਈ। ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਅੱਜ ਪੁਸ਼ਪਾ ਮਾਂ ਵੱਲੋਂ ਲੋੜਵੰਦ ਧੀਆਂ ਦੇ ਵਿਆਹ ਕੀਤੇ ਗਏ ਨੇ। ਇਸ ਮੌਕੇ ਤੇ ਅ, ਅਮਰ ਨੂਰੀ ਜੀ ਪਹੁੰਚੇ ਹੋਏ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਜਦੋਂ ਕਿਸੇ ਧੀ ਦੇ ਵਿਆਹ ਤੇ ਜਾਂਦੇ ਹੋ ਤਾਂ ਯਕੀਨਨ ਆ ਵੀ ਆਪਦਾ ਵਿਆਹ ਵੀ ਚੇਤੇ ਆ ਜਾਂਦਾ ਹੋਊਗਾ, ਉਸੇ ਤਰ੍ਹਾਂ ਦੀ ਰੌਣਕ ਲੱਗੀ ਹੋਊਗੀ। ਜੇ ਕੁਛ ਇੱਕ ਅੱਧੀ ਗੱਲ ਤੁਸੀਂ ਉਸ ਵਿਆਹ ਦੀ ਦੱਸ ਦਿਓ, ਕਿਉਂਕਿ ਮੈਨੂੰ ਲੱਗਦੀ ਉਹਨੇ ਗਾਣਿਆਂ ਨਾਲੋਂ ਜ਼ਿਆਦਾ ਤੁਹਾਡਾ ਵਿਆਹ ਮਕਬੂਲ ਹੈ ਜੀ।
ਹਾਂਜੀ ਹਾਂਜੀ, ਨਹੀਂ ਉਹ ਤਾਂ ਹੈ, ਹਰ ਬੰਦਾ ਜਦੋਂ ਕਿਸੇ ਦੇ ਵਿਆਹ 'ਤੇ ਜਾਂਦਾ ਉਹਨੂੰ ਆਪਣੇ ਵਿਆਹ ਦੀ ਯਾਦ ਆਉਂਦੀ ਆ ਜਾਂ ਆਪਣਿਆਂ ਦੀ ਯਾਦ ਆਉਂਦੀ ਆ, ਤੇ ਬਾਕੀ ਇੱਥੇ ਆ ਕੇ ਤਾਂ ਹੁਣ ਧੀਆਂ ਦੀ ਯਾਦ ਆ ਰਹੀ ਆ, ਕਿਉਂਕਿ ਜਿਹੜੀਆਂ ਧੀਆਂ ਨੇ ਉਹਨਾਂ ਨੇ ਆਪਣੇ ਪਰਿਵਾਰ ਚੋਂ ਵਿਛੜ ਕੇ ਕਿਸੇ ਦੂਸਰੇ ਪਰਿਵਾਰ ਨੂੰ ਵਸਾਉਣ ਜਾਣਾ ਹੈ, ਕਿਸੇ ਦਾ ਵੰਸ਼ ਅੱਗੇ ਚਲਾਉਣਾ ਹੈ, ਹੈ ਨਾ।
ਜੀ ਜੀ
ਤੇ ਬਹੁਤ ਵਧੀਆ ਹੈ, ਪੁਸ਼ਪਾ ਮਾਤਾ ਹਮੇਸ਼ਾ ਹਰ ਸਾਲ ਆ ਕੇ ਧੀਆਂ ਦੇ ਵਿਆਹ ਕਰਦੇ ਨੇ ਤੇ ਮੈਂ ਦੁਆ ਕਰਦੀ ਹਾਂ ਸੱਚੇ ਪਾਤਸ਼ਾਹ ਦੇ ਅੱਗੇ ਵੀ ਇਹ ਜਿਹੜੀਆਂ ਧੀਆਂ ਨੇ, ਅੱਠ ਕੁੜੀਆਂ ਦੇ ਵਿਆਹ ਹੋਏ ਨੇ, ਤੇ ਪ੍ਰਮਾਤਮਾ ਸੱਚੇ ਪਾਤਸ਼ਾਹ ਇਹਨਾਂ ਨੂੰ ਖੁਸ਼ੀਆਂ ਦੇਵੇ, ਜਿਸ ਜਿਸ ਘਰਾਂ ਦੇ ਵਿੱਚ ਜਾ ਰਹੀਆਂ ਨੇ ਉਸ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖੇ ਸੱਚੇ ਪਾਤਸ਼ਾਹ, ਔਰ ਹਮੇਸ਼ਾ ਖੁਸ਼ ਰਹਿਵੇ। ਕਿਉਂਕਿ ਜਦੋਂ ਇੱਕ ਧੀ ਤੁਰਦੀ ਆ ਘਰ ਤੋਂ ਤਾਂ ਜਿਹੜਾ ਪੇਕੇ ਪਰਿਵਾਰ ਦਾ ਹਾਲ ਹੁੰਦਾ, ਮਾਂ ਦਾ ਹਾਲ ਹੁੰਦਾ, ਤੇ ਅੱਠ ਧੀਆਂ ਨੂੰ ਤੋਰ ਰਹੀ ਆ ਮਾਂ ਪੁਸ਼ਪਾ, ਤੇ ਉਸ ਮਾਂ ਦਾ ਕਿੱਦਾਂ ਦਾ ਹਾਲ ਹੋਣਾ ਹੈ।
ਜੀ
ਸੋ ਇਸ ਮਾਂ ਨੂੰ ਵੀ ਸ਼ਕਤੀ ਦੇਵੇ ਸੱਚੇ ਪਾਤਸ਼ਾਹ, ਤਾਂ ਕਿ ਇੱਦਾਂ ਦੇ ਕੰਮ ਹਮੇਸ਼ਾ ਚੜ੍ਹਦੀ ਕਲਾ 'ਚ ਰਹਿ ਕੇ ਅੱਗੇ ਵੱਧ ਕੇ ਹਮੇਸ਼ਾ ਕਰਦੇ ਰਹਿਣ।
ਜਿਵੇਂ ਅ, ਲਾੜੇ ਆਏ ਨੇ ਤਾਂ ਐਂ ਜਦੋਂ ਸਰਦੂਲ ਜੀ ਆਏ ਸੀਗੇ ਤਾਂ ਹਮ ਯਕੀਨਨ ਨਾਲ ਤੁਹਾਡੇ ਦਿਲ 'ਚ ਹੀ ਰਹਿੰਦੇ ਨੇ ਉਹ, ਤਾਂ ਉਹ ਚੀਜ਼ਾਂ ਦੀਆਂ ਝਲਕਾਂ ਤਾਂ ਰਹਿੰਦੀਆਂ ਹੀ ਨੇ ਅ, ਨੂਰੀ ਜੀ, ਵੀ ਉਹ ਇਸ ਤਰ੍ਹਾਂ ਆਏ ਸੀਗੇ, ਤੁਹਾਡੀ ਲਵ ਸਟੋਰੀ ਦੀ ਗੱਲ ਹੋਈ ਸੀ, ਪਰ ਉਹ ਉਹ ਇੱਕ ਅੱਧਾ ਮੂਮੈਂਟ ਉਸ ਵਿਆਹ ਦੇ ਵਿੱਚ, ਉਸ ਬਰਾਤ ਦੇ, ਕਹਿੰਦੇ ਗੱਡੀ ਵੀ ਆਪ ਚਲਾ ਕੇ ਲਗਾਏ ਸੀ ਉਹ ਤਾਂ।
ਨਹੀਂ, ਵਾਪਸੀ ਤੇ ਚਲਾ ਕੇ ਲੈ ਕੇ ਗਏ ਸੀ, ਆਉਣ ਵੇਲੇ ਤਾਂ ਸਾਰੇ ਸਾਰੇ ਡਰਾਈਵਰ ਸੈੱਟ ਸੀਗੇ, ਕਿਉਂਕਿ ਗੱਡੀਆਂ ਬਹੁਤ ਸੀਗੀਆਂ।
ਸਾਰੇ ਸੈੱਟ ਸੀਗੇ। ਅੱਛਾ
ਜਦੋਂ ਵਾਪਸ ਜਾਣ ਲੱਗੇ ਸਾਰੇ ਮਤਲਬ ਕਿ ਆਪਣੀ ਆਪਣੀ ਗੱਡੀ ਲੈ ਕੇ ਨਿਕਲ ਗਏ ਸਾਰੇ ਨੱਚਦੇ ਟੱਪਦੇ ਅੱਗੇ ਅੱਗੇ। ਤੇ ਫਿਰ ਸਰਦੂਲ, ਕਿਉਂਕਿ ਉਹਨਾਂ ਡਰਿੰਕ ਕੀਤੀ ਹੋਈ ਸੀ ਸਾਰੇ ਜਿੰਨੇ ਦੋਸਤ ਮਿੱਤਰ ਸੀ ਸਰਦੂਲ ਜੀ ਦੇ, ਸਰਦੂਲ ਜੀ ਨੇ ਤਾਂ ਕਦੇ ਹੱਥ ਵੀ ਨਹੀਂ ਲਾਇਆ, ਪਰ ਜਿਹੜੇ ਦੋਸਤ ਮਿੱਤਰ ਸੀ ਪੀਂਦੇ ਸੀਗੇ, ਉਹਨਾਂ ਨੇ ਪੀਤੀ ਹੋਈ ਸੀ ਤੇ ਉਹਨਾਂ ਤੋਂ ਕਿਸ ਤੋਂ ਗੱਡੀ ਨਹੀਂ ਚੱਲੀ, ਫਿਰ ਸਰਦੂਲ ਜੀ ਨੇ ਆਪ ਗੱਡੀ ਚਲਾਈ।
ਠੀਕ ਹੈ ਜੀ।
ਹਾਂਜੀ।
ਜਾਂਦੇ ਜਾਂਦੇ ਕੋਈ ਅ, ਹੋਰ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਧੀਆਂ ਦੇ ਲਈ? ਕਿਉਂਕਿ ਜਵੰਦੇ ਵੀਰ ਦਾ ਗਾਣਾ ਥੋੜ੍ਹੇ ਸਾਡੇ ਤੋਂ ਵਿਛੜ ਚੁੱਕੇ ਨੇ, ਉਹ ਕਹਿੰਦੇ ਚੁ- ਕੁੜੀਆਂ ਨੇ ਚੋਗ ਚੁਗ ਲਿਆ, ਲੈ ਹੁਣ ਤਿਆਰੀ ਵੇ, ਤਾਂ ਉਹ ਉਹ ਨੌਜਵਾਨ ਵੀ ਸਾਡੇ ਕੋਲੋਂ ਚਲਾ ਗਿਆ। ਤਾਂ ਹੁਣ ਇਹਨਾਂ ਧੀਆਂ ਬਾਰੇ ਤੁਸੀਂ ਕੀ, ਕਿਉਂਕਿ ਜਿਹੜੀਆਂ ਧੀਆਂ ਹੁੰਦੀਆਂ ਜਦੋਂ ਇਸ ਤਰ੍ਹਾਂ ਵਿਆਹ ਹੁੰਦੇ ਨੇ ਤਾਂ ਬਾਪ ਦੇ ਸਿਰ ਤੇ ਇੱਕ ਬਹੁਤ ਵੱਡਾ ਭਾਰ ਹਲਕਾ ਹੋ ਜਾਂਦਾ।
ਬਿਲਕੁਲ, ਕਿਉਂਕਿ ਦੇਖੋ ਕਿ ਕਿੱਦਾਂ ਦੀ ਪ੍ਰਥਾ ਏ, ਸੱਚਾ ਸੱਚੇ ਪਾਤਸ਼ਾਹ ਨੇ ਬਣਾਈ ਆ ਜਾਂ ਬਜ਼ੁਰਗਾਂ ਨੇ ਬਣਾਈ ਆ। ਧੀ ਘਰ ਦੇ ਵਿੱਚ ਆਉਂਦੀ ਆ, ਜਦੋਂ ਜਨਮ ਲੈਂਦੀ ਆ, ਤੇ ਆਪਣੇ ਜਿਗਰ ਦਾ ਟੁਕੜਾ, ਆਪਣੇ ਘਰ ਦਾ ਜੀ ਨੂੰ ਕਿਸੇ ਹੋਰ ਪਾਸੇ ਤੋਰ ਦੇਣਾ, ਸਭ ਤੋਂ ਵੱਡਾ ਜਿਗਰਾ ਚਾਹੀਦਾ ਪਿਓ ਦਾ, ਮਾਂ ਦਾ ਨਾ, ਜਦੋਂ ਧੀ ਵਿਦਾ ਹੁੰਦੀ ਆ। ਸੋ ਭਾਰ ਤਾਂ ਨਹੀਂ ਕਹਿ ਸਕਦੇ, ਧੀਆਂ ਕਦੇ ਵੀ ਭਾਰ ਨਹੀਂ ਹੁੰਦੀਆਂ। ਧੀਆਂ ਤਾਂ ਬਹੁਤ ਸਲਾਹਣਯੋਗ ਹੁੰਦੀਆਂ ਨੇ, ਦੇਵੀਆਂ ਹੁੰਦੀਆਂ ਨੇ, ਜਿਹੜੀਆਂ ਦੂਜੇ ਦਾ ਘਰ ਜਾ ਕੇ ਵਸਾਉਂਦੀਆਂ ਨੇ, ਆਪਣੇ ਘਰ ਚੋਂ ਜਾ ਕੇ ਦੂਸਰੇ ਪਰਿਵਾਰ ਦੀ ਜਾ ਕੇ ਸੇਵਾ ਕਰਦੀਆਂ ਨੇ।
ਜੀ
ਤੇ ਉਹ ਪਿਓ ਪਿਓ ਜਿਹੜਾ ਧੀਆਂ ਦਾ ਪਿਓ ਆ ਤਾਂ ਰਾਜਾ ਏ।
ਜੀ
ਸਭ ਤੋਂ ਵੱਡਾ ਜਿਹੜਾ ਦਾਨ ਆ ਦੁਨੀਆ ਦੇ ਵਿੱਚ, ਉਹ ਧੀ ਦਾ ਦਾਨ ਆ, ਕੰਨਿਆ ਦਾਨ ਸਭ ਤੋਂ ਵੱਡਾ ਉੱਤਮ ਦਾਨ ਆ। ਔਰ ਜਿਹਨੂੰ ਇਹ ਨਸੀਬ 'ਚ ਹੁੰਦਾ ਉਹ ਤਾਂ ਫਿਰ ਰਾਜਾ ਹੀ ਆ ਨਾ, ਦਾਨ ਤਾਂ ਰਾਜਾ ਹੀ ਕਰਦੇ ਹੁੰਦੇ ਨੇ।
ਕੀ ਬਾਤ। ਅੱਜ ਵੀ ਇੰਨੇ ਜਵਾਨ ਹੋ, ਇੰਨੇ ਇੰਨੇ ਸਾਨੂੰ ਐਂ ਲੱਗਦਾ ਹੁੰਦਾ ਜਦੋਂ ਅਸੀਂ ਤੁਹਾਡੇ ਕੋਲੇ ਆਉਂਦੇ ਨਾ ਤਾਂ ਦੋ ਵਾਰੀ ਸ਼ੀਸ਼ਾ ਦੇਖਣਾ ਪੈਂਦਾ। ਤਾਂ ਇਹੋ ਜਿਹਾ ਕੀ ਤੁਹਾਡੀ ਡਾਈਟ ਆ ਜਾਂ ਫਿਰ ਆਪਣੇ ਆਪ ਨੂੰ ਜਵਾਨ ਅ, ਰੱਖਦੇ ਹੋ ਤਾਂ ਯਕੀਨਨ ਆ ਕੁਛ ਇਸ ਤਰ੍ਹਾਂ ਦਾ ਕੀ ਹੈ ਖਾਸ ਜਿਹਦੇ ਨਾਲ ਅਮਰ ਨੂਰੀ ਜੀ ਜਿਹੜੇ ਅਮਰ ਹੀ ਨੇ ਹਜੇ ਤੱਕ, ਮਤਲਬ ਜਵਾਨ ਹੀ ਨੇ?
ਨਹੀਂ, ਇਹ ਤਾਂ ਖਾਣ ਪੀਣ ਦੇ ਨਾਲ ਤਾਂ ਕੁਛ ਨਹੀਂ ਹੁੰਦਾ, ਤੁਸੀਂ ਜੋ ਮਰਜ਼ੀ ਖਾਈ ਜਾਓ। ਸਿਹਤ ਜਿਹੜੀ ਚੰਗੀ ਰਹਿਣੀ, ਚਿਹਰੇ 'ਤੇ ਨੂਰ ਰਹਿਣਾ, ਇਹ ਤੁਹਾਡੀ ਚੰਗੀ ਸੋਚ, ਇਬਾਦਤ, ਹਰੇਕ ਦੇ ਨਾਲ ਪਿਆਰ ਮੁਹੱਬਤ, ਹਰੇਕ ਦਾ ਭਲਾ ਮੰਗਣਾ, ਹਰੇਕ ਦੀ ਸੁੱਖ ਮੰਗਣੀ ਔਰ ਹਮੇਸ਼ਾ ਪੋਜ਼ੀਟਿਵ ਰਹਿਣਾ, ਉਹਦੇ ਨਾਲ ਮੇਰੇ ਖਿਆਲ ਚਿਹਰੇ ਦੇ ਉੱਤੇ ਨੂਰ ਆਉਂਦਾ ਹੈ।
ਅੱਛਾ, ਤੁਹਾਡੀਆਂ ਸੱਜੀਆਂ ਖੱਬੀਆਂ ਬਾਹਾਂ ਤੁਹਾਡੇ ਪੁੱਤ ਨਾਲ ਚੱਲਦੇ ਨੇ, ਮੈਨੂੰ ਬੜੀ ਖੁਸ਼ੀ ਹੁੰਦੀ ਆ ਜਦੋਂ ਮੈਂ ਜਿਹੜੇ ਵੀ ਫੰਕਸ਼ਨ ਤੇ ਤੁਸੀਂ ਜਾਂਦੇ ਹੋ ਤਾਂ ਕਿੰਨਾ ਕੁ ਆਪਣੇ ਆਪ ਨੂੰ ਭਾਗਾਂ ਵਾਲਾ, ਕਰਮਾਂ ਵਾਲਾ ਸਮਝਦੇ ਹੋ ਕਿ ਚਲੋ ਸਰਦੂਲ ਜੀ ਦੁਨੀਆ ਦੇ ਵਿੱਚ ਨਹੀਂ ਰਹੇ ਪਰ ਉਹਨਾਂ ਦੇ ਜਿਹੜੇ ਵਾਰਸ ਨੇ, ਤੁਹਾਡੇ ਪੁੱਤ ਨੇ ਜਿਹੜੇ, ਤੇ ਇਹ ਨਾਲ ਚੱਲਦੇ ਨੇ, ਕਿਉਂਕਿ ਮਾਂ ਦੇ ਲਈ ਮੈਨੂੰ ਲੱਗਦੀ ਪੁੱਤਾਂ ਦਾ ਆਸਰਾ ਬਹੁਤ ਵੱਡਾ ਹੁੰਦਾ।
ਹਾਂ ਬਿਲਕੁਲ, ਸੱਚੇ ਪਾਤਸ਼ਾਹ ਇਹਨਾਂ ਨੂੰ ਲੰਬੀਆਂ ਉਮਰਾਂ ਬਖਸ਼ੇ, ਤੰਦਰੁਸਤੀਆਂ ਬਖਸ਼ੇ। ਸਰਦੂਲ ਜੀ ਨੂੰ ਮੈਂ ਇਹਨਾਂ ਦੇ ਵਿੱਚੋਂ ਦੇਖਦੀ ਹਾਂ, ਕਿਉਂਕਿ ਸਰਦੂਲ ਜੀ ਮੇਰੀ ਰੂਹ ਦੇ ਵਿੱਚ ਆ, ਹਮੇਸ਼ਾ ਰੂਹ ਦੇ ਵਿੱਚ ਹੀ ਰਹਿਣਗੇ। ਔਰ ਜਦੋਂ ਸਾਰੰਗ ਤੇ ਅਲਾਪ ਮੇਰੇ ਨਾਲ ਕਿਤੇ ਵੀ ਜਾਂਦੇ ਨੇ, ਚਾਹੇ ਸ਼ੋਜ਼ ਹੋਵੇ, ਪ੍ਰੋਗਰਾਮ ਕਿਤੇ ਜਾ ਰਹੇ ਜਾਂ ਕਿਸੇ ਫੰਕਸ਼ਨ 'ਤੇ ਜਾ ਰਹੇ ਹਾਂ, ਤੇ ਮੇਰੇ ਨਾਲ ਹੀ ਹੁੰਦੇ ਨੇ, ਤੇ ਮੈਨੂੰ ਇੱਦਾਂ ਹੀ ਲੱਗਦਾ ਕਿ ਸੱਜੇ ਖੱਬੇ ਮੇਰੇ ਸਰਦੂਲ ਹੀ ਆ।
ਅੱਛਾ, ਹੁਣ ਇਹਨਾਂ ਦਾ ਵਿਆਹ ਵੇਖ ਕੇ ਤੁਸੀਂ ਜਵਾਕਾਂ ਨੂੰ ਨਹੀਂ ਕਹਿੰਦੇ ਵੀ ਤੁਸੀਂ ਵੀ ਕਰਾ ਲਓ, ਮੈਨੂੰ ਵੀ ਕੋਈ ਨੱਚ ਨੁੱਚ ਲੈਣ ਦਿਓ, ਕੋਈ ਮੈਂ ਮੈਂ ਵੀ ਕਿਤੋਂ ਪਾਣੀ ਵਾਰ ਕੇ ਪੀ ਲਾਂ?
ਨਹੀਂ ਨਹੀਂ, ਬਿਲਕੁਲ, ਜਦੋਂ ਹਾਂ, ਨਹੀਂ ਕਰਾਂਗੇ, ਕਰਾਂਗੇ ਜਲ ਜਲਦੀ ਇਨਸ਼ਾਅੱਲਾ।
ਨਹੀਂ ਦੱਸ ਦਿਓ ਕੋਈ ਔਨ ਕੈਮਰਾ ਵੀਹ ਸੌ ਛੱਬੀ ਛੱਬੀ ਦੇ ਵਿੱਚ ਕੋਈ।
ਇਹ ਤਾਂ ਮਾਲਕ ਨੂੰ ਪਤਾ ਹੈ ਕਦੋਂ ਕੀ ਹੋਣਾ। ਮੈਂ ਕਦੇ ਪਲਾਨ ਨਹੀਂ ਕਰਦੀ ਹੁੰਦੀ ਕਿਸੇ ਚੀਜ਼ ਦਾ ਵੀ, ਕਿਉਂਕਿ ਜ਼ਿੰਦਗੀ ਦੇ ਵਿੱਚ ਤੁਸੀਂ ਪਲਾਨ ਕਰਦੇ ਰਹਿ ਜਾਂਦੇ ਹੋ। ਜੋ ਕੁਦਰਤ ਨੂੰ ਮਨਜ਼ੂਰ ਹੁੰਦਾ ਨਾ, ਪਰਮਾਤਮਾ ਨੂੰ ਮਨਜ਼ੂਰ ਹੁੰਦਾ, ਹੋਣਾ ਤਾਂ ਉਹੀ ਕੁਛ ਹੁੰਦਾ।
ਨਹੀਂ, ਇਹ ਇਹ ਰਿਜੈਕਟ ਕਰੀ ਜਾਂਦੇ ਨੇ ਜਾਂ ਫਿਰ ਤੁਸੀਂ ਨਹੀਂ ਹਜੇ?
ਨਹੀਂ ਨਹੀਂ, ਕੋਈ ਵੀ ਨਹੀਂ ਰਿਜੈਕਟ ਕਰ ਰਿਹਾ ਹਜੇ। ਜਦੋਂ ਮਾਲਕ ਨੂੰ ਮਨਜ਼ੂਰ ਹੋਣਾ, ਉਹ ਉਹ ਸੁਲੱਖਣੀ ਘੜੀ ਆਪਣੇ ਆਪੇ ਸਾਰਿਆਂ ਨੇ ਮੰਨ ਜਾਣਾ ਹੈ, ਇਹਨਾਂ ਨੇ ਵੀ ਮੰਨ ਜਾਣਾ ਹੈ। ਸਾਰਾ ਕੁਛ ਉਦੋਂ ਹੋ ਜਾਣਾ ਜਦੋਂ ਪਰਮਾਤਮਾ ਦੀ ਮਰਜ਼ੀ ਹੋਣੀ ਆ।
ਚਲੋ
ਸੋ ਕੋਈ ਗੱਲ ਨਹੀਂ, ਬਹੁਤ ਜਲਦੀ ਇਹ ਵੀ ਖੁਸ਼ੀਆਂ ਆ ਜਾਣਗੀਆਂ ਸਾਹਮਣੇ।
ਚਲੋ, ਬਹੁਤ ਵਧੀਆ, thank you ਜੀ।